महाशिवरात्रि का त्यौहार हर जगह बड़ी धूमधाम से मनाया जाता है। ऐसे ही अमृतसर में टालीवाला चौक में शिव महासेवा दल की तरफ से हर साल की तरह इस साल भी टालीवाला चौक में शिवरात्रि का त्यौहार को लेकर लंगर लगाया गया और बताया कि पिछले आठ साल से ये लंगर की सेवा की जा रही है। इस मौके शिव महासेवा दल की तरफ से जसविंदर सिंह, तोता सिंह, जसप्रीत सिंह विक्की, साहिल, बब्बू, साबी सिंह, काकू, नवी जोशी और अन्य मेंबर मौजूद थे। अमृतसर से माही और सतबीर की रिपोर्ट।
ਜਸਵਿੰਦਰ ਸਿੰਘ ਜੀ। ਸ਼ਿਵ ਮਹਾਸੇਵਾ ਦਲ ਵੱਲੋਂ ਅਸੀਂ ਹਰ ਸਾਲ ਭੰਡਾਰਾ ਲਾਉਂਦੇ ਆ ਜੀ ਲੰਗਰ ਦਾ। ਅੱਠ ਸਾਲ ਅੱਠ ਸਾਲ ਹੋ ਗਏ ਲਗਾਉਂਦੇ ਨੂੰ। ਇਹ ਹਰ ਸਾਲ ਲਗਾਵਾਂਗੇ ਜੀ, ਜੇ ਮਹਾਰਾਜ ਦੀ ਇੱਛਾ ਹੋਏਗੀ। ਹਰ ਸਾਲ ਇਸੇ ਤਰ੍ਹਾਂ ਲੱਗੇਗਾ ਜੀ, ਮਹਾਰਾਜ ਚਾਹਣਗੇ ਤੇ। ਸਾਡੇ ਮੈਂਬਰ ਹਾਜ਼ਰ ਨੇ ਜੋ ਕਿ ਹਰ ਸਾਲ ਸੇਵਾ ਕਰਦੇ ਨੇ, ਜੋ ਕਿ ਸਾਡੇ ਨਾਲ ਮੈਂਬਰ ਜੁੜੇ ਹੋਏ ਨੇ।
ਨਾਂ ਦੱਸੋ ਉਹਨਾਂ ਦੇ।
ਤੋਤਾ ਸਿੰਘ, ਜਸਪ੍ਰੀਤ ਸਿੰਘ ਵਿੱਕੀ, ਸਾਹਿਲ, ਬੱਬੂ ਸਠਿਆਲੀਆ, ਸਾਬੀ ਸਿੰਘ ਤੇ ਮੇਰਾ ਨਾਮ ਜਸਵਿੰਦਰ ਸਿੰਘ ਜੀ ਕਾਕੂ, ਜੋ ਕਿ ਅਸੀਂ ਸੇਵਾ ਕਰਦੇ ਹਾਂ ਮਹਾਰਾਜ ਦੇ ਵੱਲੋਂ ਤੇ ਹਰ ਸਾਲ ਕਰਦੇ ਰਵਾਂਗੇ ਜੀ।
ਮੇਰਾ ਨਾਮ ਨਵੀ ਜੋਸ਼ੀ, ਮੈਂ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਵਾਈਸ ਪ੍ਰਧਾਨ ਹਾਂ ਜੀ। ਇਹ ਜਿਹੜਾ ਸ਼ਿਵਨਾਥ ਸੇਵਾ ਮੰਡਲ ਟਾਹਲੀ ਵਾਲਾ ਚੌਂਕ, ਜਿਹੜਾ ਕਿ- ਜਿਹਨੂੰ ਕਿੱਤਿਆ ਵੀ ਕਹਿੰਦੇ ਸਰਵਰਪੁਰਾ, ਇਹ ਜਸਵਿੰਦਰ ਸਿੰਘ ਜੀ, ਤੋਤਾ ਸਿੰਘ ਜੀ, ਇਹਨਾਂ ਦੇ ਸਾਰੇ ਸਾਥੀ, ਇਹਨਾਂ ਦੀ ਟੀਮ ਹਰ ਸਾਲ ਸ਼ਿਵਰਾਤਰੀ ਤੇ ਇੱਥੇ ਬਹੁਤ ਵੱਡਾ ਵਿਸ਼ਾਲ ਲੰਗਰ ਭੰਡਾਰਾ ਲਗਾਉਂਦੇ ਆ। ਮੈਨੂੰ ਵੀ ਤਿੰਨ ਚਾਰ ਸਾਲ ਇੱਥੇ ਆ ਕੇ ਹਾਜ਼ਰੀ ਲਗਾਉਂਦਿਆਂ ਹੋ ਗਏ। ਅਸੀਂ ਵੀ ਭੋਲੇਨਾਥ ਜੀ ਦਾ ਆਸ਼ੀਰਵਾਦ ਲੈਣ ਇੱਥੇ ਪਹੁੰਚੇ ਆ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ, ਯੂਥ ਵੀ ਇਹਨਾਂ ਨਾਲ ਕਾਫੀ ਜੁੜਿਆ ਆ ਔਰ ਇਹ ਵਧੀਆ ਉਪਰਾਲਾ ਕਰ ਰਹੇ ਆ। ਇਹਨਾਂ ਦਾ ਸੰਦੇਸ਼ ਵੀ ਇਹੀ ਆ ਕਿ ਯੂਥ ਜਿਹੜਾ ਵਾ ਨਸ਼ਿਆਂ ਨੂੰ ਛੱਡ ਕੇ ਤੇ ਭਗਤੀ ਮਾਰਗ ਵੱਲ ਚੱਲੇ, ਪਰਮਾਤਮਾ ਦਾ ਨਾਮ ਸਿਮਰਨ ਕਰਨ ਤੇ ਲੋਕਾਂ ਦੀ ਭਲਾਈ ਕਰਦੇ ਰਹਿਣ।